ਓਹ ਦੇਖੋ ਪਰਲੀ ਸਾਈਡ ਤੇ ਓਹ ਜੂਮ ਕਰਕੇ ਓਹ ਪਰੇ ਵੀ ਓਹ ਦੇਖੋ ਜੀ ਸਾਈਡ ਤੇ ਓਹ ਕੈਮੀਕਲ ਚਾਰਜ ਫੇਰੇ ਤੇ ਹੁਣ ਮਾਲਾ ਜੀ ਇੱਧਰ ਆ ਜਿਓ ਜੇ ਭਾਈ ਅਸੀਂ ਪਰੇ ਆ ਗਏ ਆ ਵੀਰੋ ਪੂਰੀ ਪਲੋ ਪਰ ਲੋ ਬੋਤਲ ਕੋਈ ਕੋਈ ਨਜ਼ਰ ਆ ਰਿਹਾ ਆ ਵੇਖ ਲਿਓ ਜੇ ਜ਼ਰਾ ਹਾਂਜੀ ਇਹ ਆ ਉਹ ਸਾਫ ਪਾਣੀ ਜਿਹੜਾ ਸੀਚੇ ਵਾਲ ਜੀ ਕਹ ਰਹੇ ਕੁਰਸੀ ਤੇ ਬਹਿ ਕੇ ਕਿ ਹੁਣ ਵਧੀਆ ਹੋ ਗਿਆ ਇੱਕ ਕੋਕਾ ਕੋਲਾ ਫਰੀ ਹੈ ਜੀ ਸਾਡਾ ਅੱਜ ਤਰੀਕ 29 ਮਾਰਚ ਦਿਨ ਜੁਮਾ 225 ਦੀ ਵੀਡੀਓ ਆ ਭਾਈ ਆ ਦਿਖਾਈ ਹੈ ਡਰੋਂ ਫੱਡਾ ਦਰਿਆ ਵੱਡਾ ਨਾਲਾ ਬਣ ਗਿਆ ਆ ਇਹਦੀ ਜ਼ਾਹਰ ਤੇ ਆ ਗਿਆ ਸਤਲੋਜ ਆ ਕੇ ਪੈ ਗਿਆ ਸੀਚਲ ਸਾਹਿਬ ਜਿਹੜੇ ਆਪਾਂ ਨੂੰ ਬੜਾ ਦੁੱਖ ਲੱਗਾ ਵੀ ਸਰਕਾਰੀ ਸੰਤ ਕਿਉਂ ਕਹਿੰਦੇ ਆ ਠੇਕੇਦਾਰ ਵਪਾਰੀ ਕਿਉਂ ਕਹਿੰਦੇ ਆ ਠੇਕੇਦਾਰ ਵਪਾਰੀ ਤਾਂ ਕਿਹਾ ਗਿਆ ਤੁਹਾਨੂੰ ਸੰਸਾਦ ਆਹ ਡਰਾਮਾ ਨਾ ਕਰੋ ਅੱਖਾਂ 'ਚ ਘੱਟਾ ਨਾ ਪਾਓ ਲੋਕਾਂ ਦੇ ਆਹ ਦੇਖੋ 7 ਕਿਲੋਮੀਟਰ ਦੂਰ ਆ ਲੁਧਿਆਣੇ ਤੋਂ ਜੀ ਪਿੰਡ ਭੂਫੜੀ ਦੇ ਵਿੱਚ ਤੁਸੀਂ ਜਾ ਕੇ ਕੁਰਸੀ ਢਾਹ ਕੇ ਬਹਿ ਗਏ ਆ ਇੱਥੇ ਆਓ ਢਾਹੋ ਕੁਰਸੀ ਤੇ ਪੀਓ ਪਾਣੀ ਤੋਂ ਮੂੰਹ ਆ ਕੇ ਆਹ ਦੇਖਿਓ ਜੀ ਮਹਾਰਾਜ ਆ ਮੇਰੇ ਕੁਰਸੀ ਨੂੰ ਲੱਗਿਆ ਇੱਕ ਮਿੰਟ ਉਹ ਭਾਈ ਇੱਧਰ ਵੇਖ ਹਾਂਜੀ ਹਾਂਜੀ ਪੂਰੇ ਤੇ ਨੂੰ ਲੱਗਿਆ ਆ ਵੇਖ ਲੋ ਜੀ ਕਿ ਹਾਲ ਹੈ ਤੇਰਾ ਦਾਗਪਾ ਅੰਦਰੋਂ ਅੰਦਰ ਕੀ ਕਰਦਾ ਹੋਏ ਪਾਣੀ ਇਹ ਪਾਣੀ ਜਦੋਂ ਅੰਦਰ ਜਾਂਦਾ ਹੈ ਤੇ ਕੀ ਕਰਦਾ ਹੋਊਗਾ ਲੋਕਾਂ ਨੇ ਬੜੀ ਤਖਰੀਬ ਮੰਨੀ ਕਿ ਸਿਚਿਆ ਨੇ ਖੂਬ ਬਣਾਤੇ ਜੀ ਪਾਣੀ ਟ੍ਰੀਟ ਕਰਤਾ ਸਾਫ ਕਰਤਾ ਜੀ ਦਰਿਆ ਸਾਫ ਕਰਤਾ ਜੀ ਕਿੱਥੇ ਗਈ ਕਾਲੇ ਮੋੜ ਤੇ ਦੀ ਟੀਮਾਂ ਕਿੱਥੇ ਗਿਆ ਮਟੋਏ ਲੱਖੇ ਵਰਗੇ ਆ ਅਸੀਂ ਖੜੇ ਆ ਆਹ ਦੇਖੋ ਨਜ਼ਾਰਾ ਵੀ ਦਵਾਰਾ ਫੇਰ ਇੱਕ ਹੋਰ ਲੱਖ ਕਿਵੇਂ ਗੰਸਾ ਕੈਮੀਕਲ ਉੱਪਰ ਦੇ ਆ ਬੱਚੋ ਲੱਖੇ ਆਪਾਂ ਇਹਦਾ ਨਾਂ ਹੁਣ ਲੈਣਾ ਛੱਡ ਜੀਏ ਨਹੀਂ ਨਾਂ ਨਾਂ ਪਤਾ ਲੈਣੇ ਆ ਵੀ ਇਹ ਲੋਕਾਂ ਨੂੰ ਗਮਰਾਹ ਕਰਕੇ ਉਹਨਾਂ ਇਲੈਕਟ੍ਰੋਕੀਡੀਆਂ ਜਿਹੜੀਆਂ ਇੰਡਸਟਰੀਆਂ ਨੇ ਵਾਲੀਆਂ ਤੇ ਉਹ ਇੰਡਸਟਰੀਆਂ ਨੇ ਉਹਨਾਂ ਨੂੰ ਬਚਾਉਣ ਲਈ ਇਹ ਸਰਕਾਰ ਨਾਲ ਲੜ ਕੇ ਡਰਾਮੇ ਕਰ ਰਿਹਾ ਤਾਂ ਆਪਾਂ ਕਹਿੰਦੇ ਵੀ ਇਹ ਸਰਕਾਰੀ ਐ ਇਹ ਕਹਿੰਦੇ ਪਦਮਸ਼ਰੀ ਮਿਲਿਆ ਪਦਮਸ਼ਰੀ ਮਿਲਦਾ ਜਿਹੜੇ ਸਰਕਾਰਾਂ ਦੇ ਬੰਦੇ ਹੁੰਦੇ ਆ ਪਦਮ ਸ਼੍ਰੀ ਮਿਲਦਾ ਜਿਹੜਾ ਸਰਕਾਰਾਂ ਦੇ ਕੰਮ ਕਰਦੇ ਆ ਲੋਕਾਂ ਲਈ ਕਰਨ ਵਾਲੇ ਆਪਣੀ ਕੌਮ ਲਈ ਧਰਤੀ ਹਵਾਵਾਂ ਪਾਣੀ ਲਈ ਕੰਮ ਕਰਨਾ ਨੂੰ ਪਦਮ ਸ਼੍ਰੀ ਅਵਾਰਡ ਰਿਵਾਰਡ ਨਹੀਂ ਮਿਲਦੇ ਜੇਲਾ ਮਿਲਦੀਆਂ ਕਾਲ ਕੋਠੜੀਆਂ ਮਿਲਦੀਆਂ ਫਾਂਸੀਆਂ ਮਿਲਦੀਆਂ ਗੋਲੀਆਂ ਮਿਲਦੀਆਂ ਟੈਗ ਲਾਇਨ ਦੇ ਮੱਥੇ ਤੇ ਉਹਨਾਂ ਦੇ ਤੁਸੀਂ ਐਸੇ ਪਿੰਡ ਦੇ ਹੋ ਤੁਸੀਂ ਹਾਂਜੀ ਬਲੀਪੁਰ ਤੋਂ ਨਹੀਂ ਨਾਲ ਦਾ ਪਿੰਡ ਇੱਥੇ ਮਾੜਾ ਆ ਪਾਣੀ ਕਿੱਥੇ ਸਾਫ਼ ਹੋਇਆ ਬਖਾ ਦਿਓ ਇਹਨਾਂ ਨੂੰ ਪਾਣੀ ਕਿੱਥੇ ਸਾਫ਼ ਹੋਇਆ ਤੁਹਾਡਾ ਇਹ ਨਹੀਂ ਹਈਏ ਕਿੰਨੇ ਕ ਬੰਦੇ ਬਿਮਾਰ ਆ ਤੁਹਾਡੇ ਪਿੰਡ ਦੇ ਆਉਣਗੇ 8-10 ਬੰਦੇ ਤਾਂ ਕਾਲੇ ਪੀਲੇ ਆ ਅੱਛਾ ਇੱਕ ਦੱਸੋ ਜੇ ਤੁਹਾਡੇ ਸੀਚੇ ਵਾਲਾਂ ਦਾ ਅਸੀਂ ਸਾਫ ਕਰਤਾ ਪਾਣੀ ਨਹੀਂ ਇੱਥੇ ਰੱਖਿਆ ਸੀ ਸੀਚਿਆ ਸਾ ਦਾ ਪਿੱਛੇ ਪਿੱਛੇ ਨਹੀਂ ਕਿਹੜੇ ਥਾਂ ਜਾ ਕੇ ਅਸੀਂ ਚੈਲੰਜ ਕਰਦੇ ਸੀ ਤਾਂ ਸਰ ਤੁਸੀਂ ਕਿਹਾ ਸੀ ਨਾ ਕਿ ਅਸੀਂ ਬਈ ਦਾ ਚੈਲੰਜ ਲਿਆ ਸਾਫ ਕਰਤੀ ਬੁੱਢੇ ਦਰਿਆ ਚੈਨ ਲੈ ਸਾ ਅਸੀਂ ਚੈਲੰਜ ਕਰਦੇ ਆਓ ਬੁੱਢਾ ਦਰਿਆ ਆ ਇੱਥੇ ਇੱਕ ਵੀਡੀਓ ਆ ਕੇ ਪਾਓ ਇੱਥੇ ਬੈਠੋ ਕੁਰਸੀ ਲਾ ਕੇ ਬਲੀਪੁਰ ਰਾਮਾ ਨਾ ਕਰੋ ਬਲੀਪੁਰ ਪਿੰਡ ਜਿੱਥੋਂ ਆਹ ਪਤਾ ਨਹੀਂ 12 ਕਰੋੜ ਲੀਟਰ ਪਾਣੀ ਜਿਸਕੀ ਹਰ ਰੋਜ਼ ਕੱਲਾ ਡਾਇੰਗ 12 ਕਰੋੜ ਲੀਟਰ ਪਾਣੀ ਜ਼ਹਿਰ ਆ ਕੈਮੀਕਲ ਵਾਲਾ ਜਿਹੜਾ ਕੱਲੀਆਂ ਡਾਇੰਗ ਇੰਡਸਟਰੀ ਕਰਦਾ ਟੋਟਲ ਤਾਂ ਮੇਰੇ ਦਾ 50 ਕਰੋੜ ਲੀਟਰ ਹੋ ਗਾ ਜਣਾ 50 ਕਰੋੜ ਲੀਟਰ ਪਾਣੀ ਹਰ ਰੋਜ਼ ਬੁੱਢੇ ਨਾਲੇ ਰਹੀਂ ਸਤਲੋਚ ਪੈਂਦਾ ਧੋਖਾ ਨਾ ਦਿਓ ਲੋਕਾਂ ਨੂੰ ਤੁਸੀਂ ਗੱਲ ਕਰਦੇ ਗੁਰਮਾਨੀ ਦੀ ਗਰਮਾਣੀ ਦੀ ਸਤਿਗੁਰ ਬਾਣੀ ਦਾ ਕਹਿੰਦਾ ਪਵਨ ਗੁਰੂ ਪਾਣੀ ਪਤਾ ਤੁਸੀਂ ਵੀ ਕਹਿੰਦੇ ਪਾਣੀ ਬਚਾਉਣ ਤੁਰਿਆ ਹਵਾ ਬਚਾਉਣ ਤੁਰਿਆ ਧਰਤੀ ਬਚਾਉਣ ਤੁਰਿਆ ਪਰ ਕੁਰਸੀ ਮਿਲਦੇ ਹੀ ਆਪਣੇ ਆਪ ਨੂੰ ਬਚਾਉਣਾ ਸ਼ੁਰੂ ਕਰਤਾ ਤੇ ਜਿਹਦੇ ਜਿਹਨੇ ਕੁਰਸੀ ਦਿੱਤੀ ਉਹਨਾਂ ਨੂੰ ਬਚਾਉਣ ਲਈ ਲੱਗੇ ਹੋਇਆ ਆ ਦਿਖਾਓ ਯਾਰ ਲੋਕਾਂ ਨੂੰ 12 ਤਰੀਕ 13 ਤਰੀਕਾ 13 April ਵਿਸਾਖੀ ਵਾਲੇ ਦਿਨ ਇਸੇ ਯਰਾਂ ਨੂੰ ਲੈ ਕੇ ਦੰਦਵਾ ਸਭ ਧਰਤੀ ਇਕੱਠ ਰੱਖਿਆ ਬਾਈ ਹੋਕਾ ਦੇ ਰਿਹਾ ਪੰਜਾਬ ਦੇ ਲੋਕੋ ਨਾ ਇੰਨਾ ਯਰਾਂ ਨਾਲ ਮਰੋ ਥੋੜੀ ਧਰਤੀ ਦੇਖਣਾ ਪਾਣੀ ਵੀ ਪੀਣ ਜੋਗ ਨਹੀਂ ਦਿਆ ਸਾਰੇ ਪੰਜਾਬ ਦੇ ਜਿਨ੍ਹਾਂ ਦਾ ਟੈਸਟ ਹੋਇਆ ਪਾਣੀ ਦਾ ਤੇ ਡਰਾਮਾ ਦੀ ਵੀ ਯਰਾਂ ਬਾਤ ਆ ਅਸੀਂ ਨਾ ਇੱਕ ਗੱਲ ਭਗਵਾਨ ਤੁਮਾ ਜੀ ਨੂੰ ਕਹਿਣਾ ਚਾਹਾਂਗੇ ਉਹਨਾਂ ਦੀ ਸਰਕਾਰ ਹੈ ਕਿ ਭਗਵਾਨ ਜੀ ਕਦੇ ਕਦੇ ਦੁਨੀਆ ਮੌਕਾ ਦਿੰਦੀ ਹੈ ਕੋਈ ਚੰਗਾ ਕੰਮ ਕਰ ਲੈਣਾ ਚਾਹੀਦਾ ਆ ਮੌਕਾ ਤੇ ਹੀ ਉਹੀ ਹੋਣਾ ਸਪੀਕਰ ਸਾਹਿਬ ਤੁਸੀਂ ਵੀ ਉਹੀ ਹੋਣਾ ਜਿਹੜੇ ਜਮਾਲਪੁਰ ਤੋਂ ਚੱਲੇ ਸੀ ਤੇ ਇੱਥੋਂ ਤੱਕ ਪੈਦਲ ਮਾਰਚ ਕੀਤਾ ਸੀ ਤੁਸੀਂ ਅੱਜ ਤੁਹਾਨੂੰ ਆਹ ਦੇਖ ਨਹੀਂ ਰਿਹਾ ਦਾ ਪਰ ਉਹ ਦਸਰੋ ਬੰਦ ਹੋ ਗਿਆ ਇਹ ਮਨਿਸਪੀ ਜਾਂ ਟੀਪ ਮਨਿਸਪੀ ਦਾ ਬਦਲਦਾ ਸਾਰਾ ਕੁਝ ਤੁਹਾਨੂੰ ਵਾ ਇੱਕ ਦਾਅਵੇ ਨਾਲ ਆਣਾ ਹੈ ਇਹ ਜੇ ਤੁਸੀਂ ਨਹੀਂ ਕਰੋਗੇ ਤਾਂ ਤੁਸੀਂ ਜਾਓਗੇ ਔਰ ਜਿਹੜੇ ਵੀ ਇਹ ਕਰਨਗੇ ਕਿ ਪੰਜਾਬ ਦਾ ਪਾਣੀ ਉਹ ਜਾ ਹੋ ਜੇ ਜਿਹੜਾ ਪਹਿਲਾਂ ਹੁੰਦਾ ਸੀ ਕਿਉਂ ਕਿਉਂਕਿ ਪੰਜਾਬ ਇੱਕ ਕੋਇਕ ਕੁਦਰਤੀ ਸੋਮਾ ਉਹ ਪਾਣੀ ਆ ਸਾਡੇ ਕੋਲ ਬੇਨਤੀ ਪੰਜਾਬ ਦੇ ਲੋਕਾਂ ਨੂੰ ਉੱਠ ਖੜੋ ਉੱਠ ਖੜੋ ਸੋਡੀਆਂ ਕੁੱਖਾਂ ਬੰਜਰ ਹੋ ਗਈਆਂ ਸੋਡੀ ਧਰਤੀ ਦੀ ਕੁੱਖ ماں ਦੀ ਬੰਜਰ ਹੋ ਗਈ ਸਾਡੀਆਂ ਬੀਬੀਆਂ ਕੋਲੇ ਸਾਡੀਆਂ ਕੁੜੀਆਂ ਕੋਲੇ ਬੱਚੇ ਪੈਦਾ ਹੋਣ ਹਟ ਗਏ ਯਾਰਾ ਫੀਫੀ ਕੇ ਟੀਕੇ ਨਾਲ ਜਬਖ ਲੈਣ ਲੱਗ ਗਏ ਮੰਦ ਬੁੱਧੀ ਥੋੜੇ ਬੱਚੇ ਪੈਦਾ ਹੋਣ ਲੱਗ ਗਏ ਅਪਹਾ ਜਵਾਬ ਪੈਦਾ ਹੋਣ ਲੱਗੇ ਜਮਦਨ ਸ਼ੁਕਰ ਹੋਣ ਲਾ ਕੈਨਸਲ ਹੋਣ ਲੱਗ ਗਏ ਉੱਠ ਖੜੋ ਯਾਰਾ ਬਾਕੀ ਆ ਬਹੁਤ ਵੱਡੀ ਸ਼ਾਸ਼ ਹੈ ਕਿਉਂ ਨਹੀਂ ਸਮਝਦੇ ਇਸ ਗੱਲ ਨੂੰ ਆ ਸਾਹਮਣੇ ਰਲੇ ਹੋਏ ਨੇ ਜਿੰਨੇ ਪੜੀਆਂ ਮਿਰਚਾਂ ਲੱਗੀਆਂ ਨੇ ਇਹਨਾਂ ਦੇ ਮੰਤਰੀਆਂ ਨੂੰ ਵਿਧਾਨਠਵਰ ਵਾਲਾ ਕਿਉਂ ਕਿਹਾ ਸੀ ਸੀਚਾਲ ਅਸੀਂ ਪਹਿਲਾਂ ਹੀ ਕਹਿੰਦੇ ਆ ਅਸੀਂ ਕੋਈ ਹਮਾਇਤੀ ਨਹੀਂ ਕਾਂਗਰਸੀਆਂ ਦੇ ਕਿਉਂਕਿ ਏਸੇ ਕਾਂਗਰਸ ਨੇ ਏਸੇ ਸੀਚਾਲ ਨੂੰ ਪੋਲਿਊਸ਼ਨ ਬੋਰਡ ਦਾ ਮੈਂਬਰ ਬਣਾਇਆ ਸੀ ਵੀ ਬਹੁਤ ਵੱਡਾ ਵਾਤਾਵਰਣ ਪ੍ਰੇਮੀ ਹੈ ਇੱਕ ਕਮੇਟੀ ਦਾ ਮੈਂਬਰ ਸੀ ਹੈ ਨਾ ਹਾਂਜੀ ਐਨਜੀਟੀ ਐਨਜੀਟੀ ਦੀ ਕਮੇਟੀ ਦਾ ਵੀ ਮੈਂਬਰ ਬਣ ਕੇ ਜੀਰੇ ਸ਼ਰਾਬ ਫੈਕਟਰੀ ਦੀ ਲੜਾਈ ਦੇ ਵਿੱਚ ਇਹਨੇ ਸਾਡੇ ਜੜਾਂ 'ਚ ਬੈਠਿਆ ਹਾਂ ਉੱਥੇ ਪਾਣੀ ਬੁੱਕ ਭਰ ਕੇ ਨੇ ਪਾਣੀ ਪੀਣ ਜੋਗਾ ਜਿਹੜਾ ਜੀਰਾ ਫੈਕਟਰੀ ਕਰਕੇ 29 ਸੈਂਪਲ ਫੇਲ ਹੋਏ ਪਾਣੀ ਦੇ ਉੱਥੇ ਵੀ ਇਹੀ ਸਰਕਾਰੀ ਸੰਤਰੀ ਕਹਿੰਦੇ ਜੀ ਪਾਣੀ ਬਹੁਤ ਵਧੀਆ ਦਾ ਜੀ ਪਾਣੀ ਪੀਣ ਜੋਗਾ ਜੀ ਤੇ ਭੱਜੇ ਹੱਥੋਂ ਫਿਰ ਆਏ ਫੋਨ ਕੀ ਉਹ ਰਿਪੋਰਟ ਹੈ ਜਿਹਦੇ ਤੇ ਸਿਚੇਵਾਲ ਸਾਹਿਬ ਦੇ ਸਾਈਨ ਨੇ ਜਗਸੀਰ ਸਿੰਘ ਜੀ ਦੇ ਸਾਈਨ ਨੇ ਇਹਦੇ ਜਿਹਨਾਂ ਨੇ ਕਿਹਾ ਸੀ ਕਿ ਸਾਫ਼ ਪਾਣੀ ਹੈ ਔਰ ਇੱਕ ਮਹੀਨੇ ਬਾਅਦ ਜਦੋਂ ਦੁਬਾਰਾ ਸੈਂਪਲ ਲਿਆ ਸੀ ਤਾਂ ਨੈਸ਼ਨਲ ਪੋਲੂਸ਼ਨ ਬੋਰਡ ਨੇ ਪੰਜਾਬ ਪੋਲੂਸ਼ਨ ਬੋਰਡ ਨੇ ਔਰ ਪੰਜਾਬ ਦੀ ਸਰਕਾਰ ਨੇ ਕਿਹਾ ਮਾਹਾਂਕ ਗੰਦਾ ਪਾਣੀ ਹੈ ਉਹਦੇ ਕਰਕੇ ਉਹ ਫੈਕਟਰੀ ਬੰਦ ਪਈ ਹੈ ਮਸਲਾ ਕੀ ਉੱਥੇ ਨਹੀਂ ਫੈਕਟਰੀ ਸੀਗਾ ਇੰਡਸਟਰੀ ਲੈਸ ਸੀ ਇੱਥੇ ਵੀ ਇੰਡਸਟਰੀ ਲੈਸ ਹੈ ਉਹਨਾਂ ਨੂੰ ਜਾਨਾ ਹੁਣ ਅਸੀਂ ਬਾਹਰ ਆਉਨੇ ਆ ਜਿਸ ਕੀ ਰੱਬ ਦੀ ਤੁਸੀਂ ਕੁਝ ਕਹਿਣਾ ਤਾਂ ਉਹਨਾਂ ਚਰਖਾ ਲੈ ਲਓ ਤੁਸੀਂ ਵੀ ਆਜ ਸਾਹਮਣੇ ਜਸ ਬਸ ਬਹੁਤ ਬਥੇਰੀਆਂ ਗੱਲਾਂ ਹੋ ਗਈਆਂ ਜੀ ਬਹੁਤ ਸਾਰੀ ਗੱਲ ਮੇਰੇ ਖਿਆਲ ਪਹੁੰਚ ਗਈ ਮਸਲਾ ਇਹ ਹੈ ਕਿ ਕੰਮ ਹਲੇ ਕਰਨ ਵਾਲਾ ਬਹੁਤ ਹੈ ਹਲੇ ਸਿਰਫ ਇੱਕ ਟ੍ਰੇਲਰ ਹੀ ਹੈ ਜਿਹੜਾ ਮਾੜਾ ਮੋਟਾ ਕੁਝ ਹੋਇਆ ਬਹੁਤ ਕੰਮ ਕਰਨਾ ਬਾਕੀ ਹੈ ਤੇ ਪੰਜਾਬ ਦੇ ਲੋਕਾਂ ਦੀ ਤੇ ਆਪਾਂ ਜਾਨ ਬਚਾਣੀ ਹੈ ਸੇਤਾਂ ਬਚਾਣੀ ਹੈ ਤੇ ਸਾਰੇ ਪੰਜਾਬ ਨੂੰ ਮਿਹਨਤ ਕਰਨੀ ਪੈਣੀ ਹੈ ਕੱਲੀ ਆ ਸਰਕਾਰ ਤੇ ਨਾ ਛੱਡੀਏ ਜਿਹੜੀ ਸਿਰਫ ਸਰਕਸ ਦਿਖਾ ਰਹੀ ਆ ਆਪਾਂ ਨੂੰ ਬਹੁਤ ਬਹੁਤ ਪਤਾ ਕੀ ਹੋ ਰਿਹਾ ਨਾ ਆਪਾਂ ਨਾ ਸਾਨੂੰ ਲੱਗ ਰਿਹਾ ਹੋਊਗਾ ਕਿਸੇ ਨੇ ਬਸ ਸੀਰੀਅਸਲੀ ਜਸਕਿਰਤ ਜੀ ਸਾਨੂੰ ਕੋਈ ਸ਼ੌਕ ਨਹੀਂ ਆ ਸੀਚੇਵਾਲ ਹੁਰਾਂ ਦਾ ਨਾਲ ਲਈ ਬਟ ਮਸਲਾ ਕੀ ਹੋ ਰਿਹਾ ਕਿ ਸੀਚੇਵਾਲ ਹੁਰਾਂ ਨੂੰ ਸਾਹਮਣੇ ਰੱਖ ਕੇ ਸਰਕਾਰ ਬੇਫੂਕ ਬਣਾ ਰਹੀ ਹੈ ਇਧਰ ਵੀ ਹੋਰ ਕੁਝ ਹੋ ਰਿਹਾ ਇਸ ਕਰਕੇ ਸਾਨੂੰ ਕਹਿਣਾ ਪੈ ਰਿਹਾ ਪਾਣੀ ਦਾ ਮਸਲਾ ਬਹੁਤ ਸੀਰੀਅਸ ਹੈ ਇਹਦੇ ਨਾਲ ਜ਼ਿੰਦਗੀ ਹੀ ਟੁੱਟੀ ਹੈ ਜੇ ਜ਼ਿੰਦਗੀ ਲਈ ਸਭ ਤੋਂ ਜ਼ਰੂਰੀ ਸਰੋਤ ਪਾਣੀ ਹੈ ਅਸੀਂ ਘਰ কা پورے ਕਰਦੇ ਆ ਕੱਲ ਮੁਕਤਸਰ ਦੇ ਵਿੱਚ ਸੀ ਉੱਥੇ ਇੱਕ ਪੇਪਰ ਮੇਲਾ ਸੀ ਕੀਆ ਵਾਲਿਆਂ ਦੀ ਅੱਜ ਹਮੀਰਾਜ ਸੀਗੇ ਉਦੋਂ ਪਹਿਲਾਂ ਹਰ ਪੰਜਾਬ ਦੇ ਹਰ ਹਾਸੇ ਇਵੇਂ ਆ ਆ ਸਾਹਮਣੇ ਖੜੇ ਮੁੰਡੇ ਇਹਨਾਂ ਨੇ ਉੱਥੇ 100 ਫੈਕਟਰੀ ਹੈ ਗੋਲ ਥਾਈ ਦੀ ਫੈਕਟਰੀ ਹਿਮਾਚਲ ਅੱਛਾ ਉਥੋਂ 100 ਫੈਕਟਰੀ ਦਾ ਗੰਦਾ ਪਾਣੀ ਬਿਨਾ ਟ੍ਰੀਟ ਕੀਤੇ ਸਤਲੁਜ ਪੈਂਦਾ ਔਰ ਪੰਜਾਬ ਚ ਆ ਜਾਂਦਾ ਮਨਾਲੀ ਦਾ ਸਾਰਾ ਪਾਣੀ ਉੱਤੋਂ ਪੈਂਦਾ ਉਹ ਬਿਆਸ ਚ ਪੈ ਕੇ ਫਿਰ ਥੱਲੇ ਆਉਂਦਾ ਉਹ ਬਿਆਸ ਚ ਪੈਂਦਾ ਇਹ ਸਤਲੁਜ ਚ ਪੈਂਦਾ ਗੋਲ ਥਾਈ ਦਾ ਤੋ ਇਹ ਜੋ ਬੁਰਾ ਹਾਲ ਹੋ ਚੁੱਕਿਆ ਇਹਦੇ ਬਾਰੇ ਅਸੀਂ ਲੱਗੇ ਹੋਏ ਆ ਭਗਵੰਤ ਹੋਰਾਂ ਨੇ ਉਹ ਗੋਲ ਥਾਈ ਦੀ ਫੈਕਟਰੀ ਲਈ ਉਹਤੇ ਨੋਟਿਸ ਬੋਲਿਆ ਉਹਦੇ ਕਰਕੇ ਆ ਕੀ ਨਾ ਆਪਣਾ ਹਰਜੋਤ ਬਹਿਸ ਭਾਈ ਭਗਵੰਤ ਤੁਸੀਂ ਤੁਸੀਂ ਭਗਵੰਤ ਕਹਿੰਦੇ ਫਿਰ ਮੁੜ ਕੇ ਓਖਾ ਹੋ ਜਾਂਦਾ ਵੀ ਕਿਹੜੇ ਭਗਵੰਤ ਨੇ ਉਹ ਚੱਲ ਤੈਨੂੰ ਮੁੱਖ ਮੰਤਰੀ ਨਾਲ ਮਿਲ ਗਿਆ ਮਾੜੀ ਗੱਲ ਤੂੰ ਕਹਿੰਦੀ ਉਹਨਾਂ ਦਾ ਵੀ ਇਹੀ ਚਾਹ ਸੀ ਕਿ ਮੁੱਖ ਮੰਤਰੀ ਬਣੀਏ ਨਾ ਕਿ ਬਣ ਕੇ ਕੁਝ ਕਰੀਏ ਮੈਂ ਕਹੂੰਗਾ ਬੰਨਾ ਅਹਿਮ ਨਹੀਂ ਹੁੰਦਾ ਬਣ ਕੇ ਕੀ ਕੀਤਾ ਇਹ ਅਹਿਮ ਹੁੰਦਾ ਪਲੀਜ਼ ਇਹਦੇ ਨਾਲ ਸੋਚੋ ਸਾਡੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਅਸੀਂ ਕੁਝ ਨਹੀਂ ਲੈਣਾ ਇਹ ਇੰਜੀਨੀਅਰ ਨੇ ਆਪ ਦਾ ਕੰਮ ਕਰਦੇ ਨੇ ਮੈਂ ਫਿਲਮਾਂ ਬਣਾਉਣਾ ਇਹਨਾਂ ਦਾ ਹੋਰ ਕੰਮ ਹੈ ਇਹਦਾ ਇਹ ਪੱਤਰਕਾਰ ਹੈ ਅਸੀਂ ਕਿਉਂ ਤੁਰੇ ਫਿਰਦੇ ਹਾਂ ਛੱਡ ਛੜਾ ਕੇ ਇਸ ਲਈ ਕਿ ਪੰਜਾਬ ਦਾ ਜੇ ਪਾਣੀ ਹੀ ਸਹੀ ਨਾ ਰਿਆ ਤਾਂ ਸਾਡੇ ਖੇੜੇ ਕੀ ਬਚਿਆ ਤਾਂ ਪਲੀਜ਼ ਆ ਸਾਡੀ ਮਿਹਨਤ ਹੈ ਤੁਹਾਡੇ ਸਾਹਮਣੇ ਹੱਥ ਜੋੜ ਕੇ ਕਿ ਸਾਨੂੰ ਤੁਹਾਡੇ ਵਿਰੁੱਧ ਲੋਕਾਂ ਦੀ ਹੋਰ ਘੇਰਾਬੰਦੀ ਕਰੇ ਉਹਨਾਂ ਨੂੰ ਲਾਮਬੰਦੀ ਕਰਕੇ ਤੁਹਾਡੀ ਘੇਰਾਬੰਦੀ ਨਾ ਕਰਨੀ ਪਵੇ ਸਮਝੋ ਮੈਨੇਜਰ ਐਕਚੁਅਲ ਚ ਕੰਮ ਕਰੋ ਨਾ ਕਿ ਆਏ ਕਿ ਬੰਨ ਮਾਰ ਦਿਓ ਸਾਫ ਪਾਣੀ ਨਜ਼ਰ ਨਾ ਆਵੇ ਗੰਦਾ ਤੇ ਸਾਫ ਪਾਣੀ ਅੱਡੋ ਅੱਡ ਨਜ਼ਰ ਨਾ ਆਵੇ ਇੱਥੇ ਕੰਮ ਕਰਦੇ ਹੋ ਇਹ ਨਾ ਕਰੋ ਸੱਚੀ ਗੱਲ ਹੈ